ਜਿੰਨੇ ਗੁੰਗੇ ਬਹਿਰੇ, ਦਿਮਾਗ ਤੋਂ ਪੈਦਲ, ਪਾਗਲ, ਜਿਨ੍ਹਾਂ ਦੀ ਦਵਾਈ ਚੱਲਦੀ ਆ, ਉਹਨਾਂ ਨੂੰ ਹੀ ਸਾਡੇ ਗੁਰੂ ਘਰ ਦਿਖਦੇ ਨੇ। ਇੰਨਾ ਦਿਮਾਗ ਤਾਂ ਹੁੰਦਾ, ਪੜ੍ਹੀ ਲਿਖੀ ਕੁੜੀ ਆ, ਪੜ੍ਹੇ ਲਿਖੇ ਅੱਜ ਕੱਲ੍ਹ ਤਾਂ ਅਨਪੜ੍ਹਾਂ ਦਾ ਵੀ ਇੰਨਾ ਦਿਮਾਗ ਆ ਵੀ ਇਦਾਂ ਦੀ ਹਰਕਤ ਨਾ ਕਰਾਂ। ਬਾਬਾ ਜੀ, ਆਹ ਕੁੜੀ ਤੇ ਕਾਰਵਾਈ ਕਰਵਾਓ ਤਾਂ ਕਿ ਅੱਗੇ ਤੋਂ ਕੋਈ ਵੀ ਇਦਾਂ ਦੀ ਹਰਕਤ ਨਾ ਕਰ ਪਾਏ। ਜੇ ਸਹਿਮਤ ਹੋ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਇਦਾਂ ਦੇ ਲੋਕ ਜਦੋਂ ਪੰਜਾਬ ਦੇ ਵਿੱਚ ਐਂਟਰ ਹੁੰਦੇ ਨੇ ਤਾਂ Darbar sahib ਆ ਕੇ ਇਦਾਂ ਦੀਆਂ ਹਰਕਤਾਂ ਕਰਦੇ ਨੇ। ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਇਹ ਸਾਰੀਆਂ ਚੀਜ਼ਾਂ ਪੂਰੀ ਸਿਖਾ ਕੇ ਭੇਜੀਆਂ ਜਾਂਦੀਆਂ ਨੇ, ਪੂਰਾ ਟ੍ਰੇਨ ਕਰਕੇ ਭੇਜਿਆ ਜਾਂਦਾ। ਚੀਜ਼ ਕਰਨੀ ਆ ਤੇ ਆਹ ਕੁੜੀ ਕਰ ਗਈ ਤੇ ਹੁਣ ਮਾਫੀਆਂ ਮੰਗ ਰਹੀ ਆ। ਪਰ ਜੋ ਇਸ ਕੁੜੀ ਨੇ ਕੀਤਾ, ਅੱਜ ਤੱਕ ਕਿਸੇ ਨੇ ਵੀ ਇਦਾਂ ਨਹੀਂ ਕੀਤਾ। ਜਿਹੜੀਆਂ ਲੱਤਾਂ ਉੱਪਰ ਨੂੰ ਕਰਕੇ ਜਿਹੜੀਆਂ ਲੱਤਾਂ ਉੱਪਰ ਨੂੰ ਕਰਕੇ ਇਸ ਕੁੜੀ ਨੇ ਫੋਟੋ ਕਲਿੱਕ ਕੀਤੀ ਹੋਈ ਆ, ਉਹ ਇਸਨੇ ਡਿਲੀਟ ਕਰ ਦਿੱਤੀ ਆ। ਜੇ ਕਿਤੇ ਫੋਟੋ ਕਲਿੱਕ ਕਰਦੇ ਨਾ ਤਾਂ ਸੌ ਵਾਰ ਸੋਚਣਾ ਪੈਂਦਾ ਵੀ ਇਹ ਫੋਟੋ ਇਸ ਪੋਜੀਸ਼ਨ 'ਚ ਖਿੱਚਣੀ ਚਾਹੀਦੀ ਹੈ ਨਹੀਂ। ਜੇ ਦਵਾਈ ਚੱਲ ਰਹੀ ਸੀ, ਜੇ ਦਿਮਾਗ ਤੋਂ ਪੈਦਲ ਆ, ਪਾਗਲ ਆ, ਇਹਨੂੰ ਪਤਾ ਨਹੀਂ ਲੱਗਦਾ ਕੀ ਕਰਨਾ, ਫਿਰ ਉਹ ਚੀਜ਼ ਕਿਵੇਂ ਪਤਾ ਲੱਗੀ ਵੀ ਜਿਹੜੀਆਂ ਬੇਅਦਬੀਆਂ ਕਰਦੇ ਨੇ? ਜਾਂ ਆਹ ਕੁੜੀ ਆ ਹੁਣ ਮਾਫੀਆ ਮੰਗ ਰਹੀ ਆ, ਇਹਦਾ ਇੰਨਾ ਦਾ ਦਿਮਾਗ ਹੈਗਾ ਨਾ ਵੀ ਮੈਂ ਕਿੱਥੇ ਆ ਤੇ ਕਿੱਥੇ ਯੋਗਾ ਕਰ ਰਹੀ ਆ ਤੇ ਮੈਨੂੰ ਕਰਨੀ ਚਾਹੀਦੀ ਹੈ ਜਾਂ ਨਹੀਂ। ਬਾਹਰ ਪਾਰਕ ਨਹੀਂ ਕੋਈ ਦਿਖੀ ਇਹਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਨਾਲ ਇੱਕ ਫੋਟੋ ਸ਼ੇਅਰ ਕਰ ਰਹੇ ਹਾਂ, ਸਾਈਡ ਚੱਲ ਰਹੀ ਹੈ। ਇੱਕ ਕੁੜੀ ਆਉਂਦੀ ਆ Archana makwana Darbar sahib ਦੇ ਵਿੱਚ। ਤਾਂ ਦੋਸਤੋ, ਉੱਥੇ ਜਾ ਕੇ ਇਸ ਕੁੜੀ ਨੇ ਅਜਿਹੀ ਹਰਕਤ ਕੀਤੀ। ਅੱਜ ਤੱਕ ਆਪਣੇ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓਜ਼ ਦੇਖੀਆਂ ਕਿ ਲੋਕ ਰੀਲਾਂ ਬਣਾਉਂਦੇ ਨੇ, ਫੋਟੋਆਂ ਖਿੱਚਦੇ ਨੇ, ਹਨਾ, ਪਰ ਅੱਜ ਤੱਕ ਜੋ ਇਸ ਕੁੜੀ ਨੇ ਹਰਕਤ ਕੀਤੀ ਆ, ਇਹ ਹਰਕਤ ਅੱਜ ਤੋਂ ਪਹਿਲਾਂ ਕਿਸੇ ਨੇ ਨਹੀਂ ਕੀਤੀ ਸੀ। ਪਰ ਤੁਹਾਨੂੰ ਦੱਸ ਦਈਏ, ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਸਾਰੀਆਂ ਸਾਜ਼ਿਸ਼ਾਂ ਹੁੰਦੀਆਂ ਨੇ। ਜੋ ਇਸ ਕੁੜੀ ਨੇ ਹਰਕਤ ਕੀਤੀ ਆ, ਇੰਨੀ ਜ਼ਿਆਦਾ ਦੂਰ ਤੋਂ ਆਈ ਇਹ ਕੁੜੀ, ਯੋਗਾ ਦਿਵਸ ਵਾਲੇ ਦਿਨ Darbar sahib ਦੇ ਵਿੱਚ ਆਈ ਇਹ ਕੁੜੀ, ਤਾਂ ਉੱਥੇ ਕੀ ਕੀਤਾ ਇਸ ਕੁੜੀ ਨੇ? ਯੋਗਾ ਕਰਨੀ ਸ਼ੁਰੂ ਕਰ ਦਿੱਤੀ। ਤਾਂ ਤੁਹਾਨੂੰ ਦੱਸ ਦਈਏ, ਹੁਣ ਤੱਕ ਇਹ ਕੁੜੀ ਬਹੁਤ ਸਾਰੀਆਂ ਜਗ੍ਹਾਵਾਂ ਤੇ ਜਾ ਆਈ, ਬਹੁਤ ਸਾਰੇ ਧਾਰਮਿਕ ਜਗ੍ਹਾ ਤੇ ਜਾਈ। ਅੱਜ ਤੱਕ ਤੁਹਾਨੂੰ ਇਸ ਕੁੜੀ ਦੀ ਕੋਈ ਵੀ ਵੀਡੀਓ ਨਹੀਂ ਮਿਲੇਗੀ ਜੋ ਇਸਨੇ ਉਸ ਜਗ੍ਹਾ ਤੇ ਕੀਤੀ ਹੋਵੇ, ਗੁਰੂ ਘਰ ਦੇ ਵਿੱਚ ਕੀਤੀ ਹੋਵੇ। ਪਰ ਪੰਜਾਬ ਦੇ ਵਿੱਚ ਹੀ ਆ ਕੇ ਇਸ ਨੂੰ ਕਿਉਂ ਗੁਰੂ ਘਰ ਦਿਖਿਆ, ਸਾਡਾ Darbar sahib ਦਿਖਿਆ, ਜਿਸ ਦੇ ਵਿੱਚ ਆ ਕੇ ਇਹ ਯੋਗਾ ਕਰਨਾ ਸ਼ੁਰੂ ਕਰ ਰਹੀ ਆ, ਹੁਣ ਮਾਫੀਆਂ ਮੰਗ ਰਹੀ ਆ। ਪਰ ਅਸੀਂ ਗੁਰੂ ਘਰ ਦੀ ਕਮੇਟੀ ਨੂੰ ਇਹੀ ਬੋਲਾਂਗੇ ਤੇ ਇਸ ਦੇ ਉੱਤੇ ਪੂਰੀ ਕਾਰਵਾਈ ਕੀਤੀ ਜਾਵੇ ਤੇ Darbar sahib ਦੇ ਵਿੱਚ ਫੋਟੋ ਖਿੱਚਣੀ ਤੇ ਵੀਡੀਓ ਬਣਾਉਣੀ ਬੰਦ ਹੀ ਕਰ ਦਿੱਤੀ ਜਾਵੇ, ਤਾਂ ਕਿ ਇਦਾਂ ਦੀਆਂ ਜੋ ਭੇਡਾਂ ਆਉਂਦੀਆਂ ਨੇ, ਇਹਨਾਂ ਦੇ ਉੱਤੇ ਪੂਰੀ ਸਖਤਾਈ ਰਹੇ ਤੇ ਜੇ ਕਿਸੇ ਦਾ ਗਲਤੀ ਦੇ ਨਾਲ ਫੋਨ ਬਾਹਰ ਨਿਕਲ ਜਾਵੇ ਤੇ ਨਾਲ ਦੀ ਨਾਲ ਉਸਦਾ ਫੋਨ ਜ਼ਬਤ ਕੀਤਾ ਜਾਵੇ, ਜਾਂ ਦਰਬਾਰ ਸਾਹਿਬ ਦੇ ਅੰਦਰ ਫੋਨ ਹੀ ਨਾ ਲੈ ਕੇ ਜਾਵੇ ਬੰਦਾ, ਕਿਉਂਕਿ ਉੱਥੇ ਕੋਈ ਵੀ ਜਾਂਦਾ, ਹਰ ਇੱਕ ਬੰਦਾ ਆ ਜਾਂਦਾ ਤੇ ਉੱਥੇ ਜਾ ਕੇ ਕੋਈ ਨਾ ਕੋਈ ਅਜਿਹੀ ਹਰਕਤ ਕਰ ਦਿੰਦਾ। ਤਾਂ ਤੁਸੀਂ ਦੇਖੀ ਆ ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀਆਂ ਹੋ ਰਹੀਆਂ ਨੇ, ਹਨਾ। ਤਾਂ ਦੁੱਖ ਸਭ ਨੂੰ ਹੁੰਦਾ, ਚਾਹੇ ਕਿਸੇ ਵੀ ਧਰਮ ਦਾ ਬੇਅਦਬੀ ਹੁੰਦੀ ਹੈ, ਤਾਂ ਬੇਅਦਬੀ ਦਾ ਦੁੱਖ ਹਰ ਇੱਕ ਧਰਮ ਦੇ ਬੰਦੇ ਨੂੰ ਆ। ਪਰ ਜੋ ਜਿਹੜੀਆਂ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਪੰਜਾਬ ਦੇ ਲਈ, ਦਰਬਾਰ ਸਾਹਿਬ ਦੇ ਅੰਦਰ ਆ ਕੇ ਦੇਖੋ ਕੀ ਹਰਕਤ ਕੀਤੀ ਇਸ ਕੁੜੀ ਨੇ। ਹਾਲਾਂਕਿ ਇਹ ਕੁੜੀ ਬਹੁਤ ਸਾਰੀਆਂ ਜਗ੍ਹਾ ਤੇ ਜਾਂਦੀ ਹੈ, ਪਰ ਉੱਥੇ ਅੱਜ ਤੱਕ ਇਸ ਕੁੜੀ ਨੇ ਕੋਈ ਵੀ ਇਦਾਂ ਦੀ ਹਰਕਤ ਨਹੀਂ ਕੀਤੀ, ਪਰ ਇਸ ਨੂੰ ਦਰਬਾਰ ਸਾਹਿਬ ਹੀ ਕਿਉਂ ਦਿਖਿਆ? ਜਿੰਨੇ ਲੰਗੜੇ ਬੋਲੇ ਦਿਮਾਗ ਤੋਂ ਪੈਦਲ ਪਾਗਲ ਲੋਕ ਹੀ ਦਰਬਾਰ ਸਾਹਿਬ 'ਚ ਆ ਕੇ ਕਿਉਂ ਬੇਅਦਬੀ ਕਰਦੇ ਨੇ? ਪਹਿਲਾਂ ਤਾਂ ਬੇਅਦਬੀ ਕਰ ਦਿੰਦੇ ਨੇ, ਤਾਂ ਉਸ ਤੋਂ ਬਾਅਦ ਫਿਰ ਮਾਫੀਆਂ ਮੰਗਣ ਲੱਗ ਜਾਂਦੇ ਨੇ। ਤੁਸੀਂ ਦੇਖਿਆ ਹੀ ਆ, ਬਹੁਤ ਸਾਰੇ ਸੌਦੇ ਵੀ ਲਾਏ ਆ ਸੰਗੇ ਸਾਡੇ ਨਿਹੰਗ ਸਿੰਘਾਂ ਨੇ। ਤੁਸੀਂ ਦੇਖਿਆ ਹੀ ਆ, ਬਹੁਤ ਸਾਰੇ ਪੰਜਾਬ ਦੇ ਵਿੱਚ ਨਿਹੰਗ ਸਿੰਘਾਂ ਨੇ ਸੌਦੇ ਵੀ ਲਾਏ ਆ ਤੇ ਦਿੱਲੀ ਦੇ ਵਿੱਚ ਵੀ ਲਾਇਆ ਸੀ ਉੱਥੇ। ਤਾਂ ਜਿਹੜਾ ਬੇਅਦਬੀ ਕਰੇਗਾ ਤਾਂ ਉਸ ਦੇ ਨਾਲ ਤਾਂ ਇਦਾਂ ਦੀ ਕਾਰਵਾਈ ਹੋਣੀ ਹੀ ਚਾਹੀਦੀ ਆ। ਪਰ ਇਸ ਕੁੜੀ ਨੇ ਜੋ ਹਰਕਤ ਕੀਤੀ ਆ, ਇਹ ਸੋਚਣਾ ਚਾਹੀਦਾ ਸਾਨੂੰ ਕਿ ਬਹੁਤ ਵੱਡੀ ਸਾਜ਼ਿਸ਼ ਆ ਕਿ ਇਹ ਕੁੜੀ ਪਹਿਲਾਂ ਤਾਂ ਇੰਨੀ ਦੂਰ ਤੋਂ ਆਈ, ਬਾਰਾਂ ਸੌ ਕਿਲੋਮੀਟਰ ਤੋਂ ਆਖਿਆ ਜਾ ਰਿਹਾ ਕਿ ਇਹ ਕੁੜੀ ਇੰਨੀ ਦੂਰ ਤੋਂ ਆਈ ਤੇ ਉੱਥੋਂ ਆ ਕੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਵਗੈਰਾ ਟੇਕ ਕੇ ਉਸ ਤੋਂ ਬਾਅਦ ਇਹ ਕੁੜੀ ਉਸੇ ਜਗ੍ਹਾ ਤੇ ਯੋਗਾ ਕਰਨਾ ਸ਼ੁਰੂ ਕਰ ਦਿੱਤਾ। ਤੇ ਉਸ ਤੋਂ ਬਾਅਦ ਇਸ ਕੁੜੀ ਨੇ ਉਸ ਤੋਂ ਬਾਅਦ ਇਸ ਕੁੜੀ ਨੇ ਸੋਸ਼ਲ ਮੀਡੀਆ ਤੇ ਵੀ ਪੋਸਟਾਂ ਪਾਤੀਆਂ। ਹੁਣ ਇਸ ਦੀ ਫੋਟੋਆਂ ਤੁਸੀਂ ਦੇਖੋਗੇ, ਇੱਕ ਫੋਟੋ ਆ ਜੋ ਦਰਬਾਰ ਸਾਹਿਬ ਦੇ ਵਿੱਚ ਬੈਠੀ ਹੈ, ਪਰ ਪਰ ਤੁਹਾਨੂੰ ਦੱਸ ਦਈਏ ਉਹ ਫੋਟੋ ਨਹੀਂ ਮਿਲੇਗੀ ਜਿਸ ਦੇ ਵਿੱਚ ਇਹ ਆਪਣੀਆਂ ਲੱਤਾਂ ਉੱਪਰ ਨੂੰ ਕਰ ਰੱਖੀਆਂ। ਆਹ ਫੋਟੋ ਨਾਲ ਲਾਈ ਹੋਈ ਹੈ, ਇਸ ਦੇ ਵਿੱਚ ਇਹ ਕੁੜੀ ਦੇਖ ਸਕਦੇ ਹੋ ਤੁਸੀਂ ਦੋਨੇ ਲੱਤਾਂ ਉੱਪਰ ਨੂੰ ਕੀਤੀਆਂ ਹੋਈਆਂ ਤੇ ਦੂਜੀ ਫੋਟੋ ਦੇਖ ਸਕਦੇ ਹੋ ਆਰਾਮ ਨਾਲ ਬੈਠੀ ਆ ਤੇ ਯੋਗਾ ਕਰ ਰਹੀ ਆ। ਇਸ ਨੂੰ ਕੋਈ ਵੀ ਐਜੀ ਪਾਰਕ ਨਹੀਂ ਦਿਖੀ, ਇਸ ਨੂੰ ਕੋਈ ਵੀ ਅਜਿਹੀ ਜਗ੍ਹਾ ਨਹੀਂ ਦਿਖੀ ਜਿਸ ਦੇ ਵਿੱਚ ਇਹ ਜਾ ਕੇ ਯੋਗਾ ਕਰ ਸਕਦੀ ਸੀ, ਪਰ ਇਸ ਨੂੰ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਹੀ ਯੋਗਾ ਕਰਨੀ ਪਸੰਦ ਆਈ ਉਹ ਜਗ੍ਹਾ। ਕਿਉਂ ਬਈ? ਕਿਉਂ? ਕਿਉਂਕਿ ਇਹ ਕਿਸੇ ਨੇ ਭੇਜਿਆ ਹੋਇਆ। ਹਾਂ, ਜੇ ਇਸ ਕੁੜੀ ਦੀ ਉਸ ਸਮੇਂ ਸਾਡੇ ਨਿਹੰਗ ਸਿੰਘ ਜੋ ਇੱਥੇ ਹਨਾ ਬਰਛੇ ਲਈ ਖੜੇ ਹੁੰਦੇ ਨੇ ਸਾਡੇ ਸੇਵਾਦਾਰ ਦਰਬਾਰ ਸਾਹਿਬ ਦੇ ਵਿੱਚ, ਜੇ ਇਸ ਦੀ ਕੋਈ ਬਾਂਹ ਫੜ ਕੇ ਅੰਦਰ ਲੈ ਜਾਂਦਾ ਜਾਂ ਇਸਦਾ ਫੋਨ ਫੜ ਲੈਂਦਾ ਤਾਂ ਕੰਗਣਾ ਰਣੌਤ ਵਰਗੀ ਨੇ ਬਹੁਤ ਜ਼ਿਆਦਾ ਭੌਂਕਣਾ ਸੀ। ਉਸਨੇ ਨਾਲ ਦੀ ਨਾਲ ਭੌਂਕਣਾ ਸੀ ਕਿ ਇਹ ਕੀ ਕੀਤਾ, ਦਰਬਾਰ ਸਾਹਿਬ ਦੇ ਵਿੱਚ ਗਲਤ ਕੀਤਾ। ਹੋ ਸਕਦਾ ਉਸ ਸਮੇਂ ਸੇਵਾਦਾਰ ਥੋੜੇ ਦੂਰ ਹੋਣ ਤਾਂ ਇਸ ਕੁੜੀ ਨੇ ਉਸ ਸਮੇਂ ਇਸ ਹਰਕਤ ਨੂੰ ਕਾਮਯਾਬ ਕੀਤਾ। ਪਰ ਤੁਹਾਨੂੰ ਦੱਸ ਦਈਏ, ਜਦੋਂ ਵੀ ਕੋਈ ਵੀ ਇਦਾਂ ਦਾ ਮੁੱਦਾ ਆਂਦਾ ਹਨਾ, ਤਾਂ ਸਾਡੇ ਦਰਬਾਰ ਸਾਹਿਬ ਦੇ ਵਿੱਚ ਜੋ ਮੇਨ ਪ੍ਰਬੰਧਕ ਨੇ ਹਨਾ, ਜਥੇਦਾਰ ਜੀ ਨੇ, ਉਹ ਕੋਈ ਨਾ ਕੋਈ ਕਾਰਵਾਈ ਕਰਦੇ ਨੇ। ਤਾਂ ਸਾਡੀ ਹੱਥ ਜੋੜ ਕੇ ਬੇਨਤੀ ਆ ਬਾਬਾ ਜੀ ਨੂੰ ਕਿ ਬਾਬਾ ਜੀ, ਆਹ ਕੁੜੀ ਤੇ ਕਾਰਵਾਈ ਕਰਵਾਓ ਤਾਂ ਕਿ ਅੱਗੇ ਤੋਂ ਕੋਈ ਵੀ ਇਦਾਂ ਦੀ ਹਰਕਤ ਨਾ ਕਰ ਪਾਏ। ਇਦਾਂ ਦੇ ਲੋਕ ਜਦੋਂ ਪੰਜਾਬ ਦੇ ਵਿੱਚ ਐਂਟਰ ਹੁੰਦੇ ਨੇ ਤਾਂ ਦਰਬਾਰ ਸਾਹਿਬ ਆ ਕੇ ਇਦਾਂ ਦੀਆਂ ਹਰਕਤਾਂ ਕਰਦੇ ਨੇ। ਪਹਿਲਾਂ ਵੀ ਇੱਕ ਕੁੜੀ ਵੀਡੀਓ ਬਣਾਉਣ ਲੱਗੀ ਸੀ ਦਰਬਾਰ ਸਾਹਿਬ, ਇੱਕ ਬੰਦਾ ਆਪਣਾ ਅੰਦਰ ਹੀ ਛਾਲ ਮਾਰ ਗਿਆ ਸੀ, ਉਹ ਵੀ ਤੁਸੀਂ ਵੀਡੀਓ ਦੇਖੀ ਹੋਏਗੀ। ਤਾਂ ਇਦਾਂ ਦੀਆਂ ਹਰਕਤਾਂ ਆ ਕੇ ਇੱਥੇ ਕਿਉਂ ਕਰਦੇ ਨੇ ਤੇ ਬਾਅਦ ਦੇ ਵਿੱਚੋਂ ਬੋਲ ਦਿੰਦੇ ਨੇ ਇਹ ਦਿਮਾਗ ਤੋਂ ਪੈਦਲ ਸੀ, ਪਾਗਲ ਸੀ, ਇਹਨੂੰ ਸਮਝ ਨਹੀਂ, ਘਰੋਂ ਲੜਿਆ ਹੋਇਆ ਸੀ, ਘਰੋਂ ਦੁਖੀ ਸੀ, ਇਹਦੀ ਦਵਾਈ ਚੱਲ ਰਹੀ ਆ। ਇਦਾਂ ਦੀਆਂ ਗੱਲਾਂ ਪਹਿਲਾਂ ਕਿਉਂ ਉਸਨੂੰ ਪਤਾ ਕਿਵੇਂ ਲੱਗ ਜਾਂਦਾ ਕਿ ਮੈਂ ਦਰਬਾਰ ਸਾਹਿਬ ਦੇ ਵਿੱਚ ਇਦਾਂ ਦੀ ਜਾ ਕੇ ਹਰਕਤ ਕਰਨੀ ਆ, ਜੇ ਦਿਮਾਗ ਤੋਂ ਪੈਦਲ ਆ ਉਹ, ਜਾਂ ਉਸਨੂੰ ਕੁਝ ਪਤਾ ਨਹੀਂ, ਜਾਂ ਉਸਦੀ ਦਵਾਈ ਚੱਲ ਰਹੀ ਆ, ਜਾਂ ਉਹ ਪਾਗਲ ਆ, ਉਸਦਾ ਦਿਮਾਗ ਠੀਕ ਨਹੀਂ, ਤਾਂ ਉਸਨੂੰ ਉਹ ਗੱਲ ਕਿਵੇਂ ਯਾਦ ਆ ਜਾਂਦੀ ਹੈ ਜਦੋਂ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਜਾਂ ਕਿਸੇ ਵੀ ਗੁਰੂ ਘਰ ਦੇ ਵਿੱਚ ਜਾ ਕੇ ਬੇਅਦਬੀ ਕਰਦੇ ਨੇ। ਤਾਂ ਆਹ ਕੁੜੀ ਨੇ ਜੋ ਕੀਤਾ, ਪਹਿਲਾਂ ਤਾਂ ਇਸਨੇ ਯੋਗਾ ਕਰ ਲਈ, ਯੋਗਾ ਕਰਨ ਤੋਂ ਬਾਅਦ ਹੁਣ ਪੋਸਟ ਪਾਤੀ, ਪੋਸਟ ਪਾਉਣ ਤੋਂ ਬਾਅਦ ਹੁਣ ਮਾਫੀ ਮੰਗ ਰਹੀ ਆ, ਮੈਨੂੰ ਪਤਾ ਨਹੀਂ ਸੀ, ਮੈਨੂੰ ਉੱਥੇ ਰੂਲ ਰੈਗੂਲੇਸ਼ਨ ਪਤਾ ਨਹੀਂ ਸੀ, ਮੈਂ ਅੱਗੇ ਤੋਂ ਧਿਆਨ ਰੱਖਾਂਗੀ, ਮੇਰੇ ਤੋਂ ਗਲਤੀ ਹੋ ਗਈ। ਪਰ ਗਲਤੀ ਤਾਂ ਹੁਣ ਕਰਤੀ। ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਇਹ ਸਾਰੀਆਂ ਚੀਜ਼ਾਂ ਪੂਰੀ ਸਿਖਾ ਕੇ ਭੇਜੀਆਂ ਜਾਂਦੀਆਂ ਨੇ, ਪੂਰਾ ਟ੍ਰੇਨ ਕਰਕੇ ਭੇਜਿਆ ਜਾਂਦਾ ਕਿ ਆਹ ਗੱਲ ਤੂੰ ਉੱਥੇ ਕਰਨੀ ਆ ਜਾ ਕੇ, ਆਹ ਚੀਜ਼ ਕਰਨੀ ਆ, ਤੇ ਆਹ ਕੁੜੀ ਕਰ ਗਈ ਤੇ ਹੁਣ ਮਾਫੀਆਂ ਮੰਗ ਰਹੀ ਆ। ਆਹ ਕੁੜੀ ਤੇ ਪਰਚਾ ਹੋਣਾ ਚਾਹੀਦਾ ਜਿਵੇਂ ਹੋਰਾਂ ਦੇ ਹੁੰਦਾ, ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਆਹ ਕੁੜੀ ਨੇ ਜੋ ਕੀਤਾ ਅੱਜ ਤੱਕ ਕਿਸੇ ਨੇ ਵੀ ਨਹੀਂ ਕੀਤਾ। ਉੱਪਰ ਨੂੰ ਪੈਰ ਕਰਕੇ ਦਰਬਾਰ ਸਾਹਿਬ ਦੇ ਅੰਦਰ, ਬਿਲਕੁਲ ਗੋਲਡਨ ਟੈਂਪਲ ਦੇ ਬਿਲਕੁਲ ਅੰਦਰ ਇਸ ਕੁੜੀ ਨੇ ਇਦਾਂ ਦੀ ਹਰਕਤ ਕੀਤੀ ਆ ਜੋ ਅੱਜ ਤੱਕ ਕਿਸੇ ਨੇ ਵੀ ਨਹੀਂ ਕੀਤਾ। ਲੋਕ ਵੀਡੀਓ ਬਣਾਉਂਦੇ ਨੇ, ਲੋਕ ਫੋਟੋਆਂ ਖਿੱਚਦੇ ਨੇ, ਪਰ ਜੋ ਇਸ ਕੁੜੀ ਨੇ ਕੀਤਾ ਅੱਜ ਤੱਕ ਕਿਸੇ ਨੇ ਵੀ ਇਦਾਂ ਨਹੀਂ ਕੀਤਾ। ਕੁੜੀ ਦਾ ਨਾਮ ਆ ਜੀ Archana makwana. ਤੁਸੀਂ ਇੰਸਟਾਗ੍ਰਾਮ ਤੇ ਸਰਚ ਕਰ ਲਿਓ, ਉੱਥੇ ਇਸ ਦੀ ਪੋਸਟ ਪਈ ਹੋਈ ਆ। ਪਰ ਇਸਨੇ ਜਿਹੜੀਆਂ ਲੱਤਾਂ ਉੱਪਰ ਨੂੰ ਕਰਕੇ ਜਿਹੜੀਆਂ ਲੱਤਾਂ ਉੱਪਰ ਨੂੰ ਕਰਕੇ ਇਸ ਕੁੜੀ ਨੇ ਫੋਟੋ ਕਲਿੱਕ ਕੀਤੀ ਹੋਈ ਆ, ਉਹ ਇਸਨੇ ਡਿਲੀਟ ਕਰ ਦਿੱਤੀ ਆ। ਤੇ ਤੁਸੀਂ ਪ੍ਰੋਫਾਈਲ ਚੈੱਕ ਕਰ ਲਿਓ ਕਿ ਇੱਥੇ ਇਸਨੇ ਕਿੱਥੇ ਕਿੱਥੇ ਜਾ ਕੇ ਇਹ ਚੀਜ਼ ਕੀਤੀ, ਕਿਹੜੇ ਕਿਹੜੇ ਗੁਰੂ ਘਰ ਦੇ ਵਿੱਚ ਜਾ ਕੇ ਇਸ ਤਰ੍ਹਾਂ ਉੱਪਰ ਨੂੰ ਪੈਰ ਕਰਕੇ ਯੋਗਾ ਕੀਤੀ ਆ। ਇਸ ਨੂੰ ਉਹੀ ਜਗ੍ਹਾ ਦਿਖੀ ਸੀ, ਉਹੀ ਗੁਰੂ ਘਰ ਦਿਖਿਆ ਸੀ, ਬਾਹਰ ਕੋਈ ਪਾਰਕ ਨਹੀਂ ਦਿਖੀ।
ਬਾ ਇਹਨੇ ਧਾਰਮਿਕ ਭਾਵਨਾ ਭੜਕਾਣੀ ਸੀ ਸਿੱਖਾਂ ਦੀ, ਤਾਂ ਭੜਕਾਤੀ ਤੇ ਹੁਣ ਮਾਫੀਆਂ ਮੰਗ ਰਹੀ ਆ। ਕੰਮ ਤਾਂ ਕਰ ਗਈ ਨਾ ਅਗਲੀ, ਕੰਮ ਕਰਕੇ ਚਲੀ ਗਈ। ਤਾਂ ਸਭ ਤੋਂ ਪਹਿਲਾਂ ਜੀ ਮਾਫੀ ਮੰਗਦੇ ਆ ਜਾਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ, ਦਿਲ 'ਚ ਜਿਹੜੀਆਂ ਗੱਲਾਂ ਸੀਗੀਆਂ ਹਨਾ ਆਹ ਕੁੜੀ ਦੇ ਪ੍ਰਤੀ, ਕਿ ਜਿਹੜੀ ਇਹ ਹਰਕਤ ਕਰ ਗਈ ਆ Darbar sahib ਦੇ ਵਿੱਚ ਆ ਕੇ, ਪੰਜਾਬ ਦੇ ਪੰਜਾਬੀਆਂ ਦਾ, ਪੂਰੇ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਦਾ ਸਿਰ ਝੁਕਦਾ Darbar sahib ਦੇ ਅੰਦਰ ਜਾ ਕੇ, ਪਰ ਇਹ ਕੁੜੀ ਉੱਥੇ ਆ ਕੇ ਯੋਗਾ ਕਰ ਗਈ, ਉੱਥੇ ਆ ਕੇ ਲੱਤਾਂ ਉੱਪਰ ਕਰਕੇ ਯੋਗਾ ਕਰਕੇ ਗਈ ਆ। ਤਾਂ ਕਾਰਵਾਈ ਤਾਂ ਹੋਣੀ ਚਾਹੀਦੀ ਆ। ਪਰ ਤੁਹਾਨੂੰ ਦੱਸ ਦਈਏ, ਇਹ ਕੁੜੀ ਸਿਖਾ ਕੇ ਭੇਜੀ ਹੋਈ ਸੀ ਜੋ ਇਹ ਕੰਮ ਕਰ ਗਈ ਆ। ਇੰਨਾ ਦਿਮਾਗ ਦਾ ਹੁੰਦਾ, ਪੜ੍ਹੀ ਲਿਖੀ ਕੁੜੀ ਆ, ਪੜ੍ਹੇ ਲਿਖੇ ਅੱਜ ਕੱਲ੍ਹ ਤਾਂ ਅਨਪੜ੍ਹਾਂ ਦਾ ਵੀ ਇੰਨਾ ਦਿਮਾਗ ਆ ਵੀ ਇਦਾਂ ਦੀ ਹਰਕਤ ਨਾ ਕਰਾਂ। ਜੇ ਕਿਤੇ ਫੋਟੋ ਕਲਿੱਕ ਕਰਦੇ ਨਾ ਤਾਂ ਸੌ ਵਾਰ ਸੋਚਣਾ ਪੈਂਦਾ ਵੀ ਇਹ ਫੋਟੋ ਇਸ ਪੋਜੀਸ਼ਨ 'ਚ ਖਿੱਚਣੀ ਚਾਹੀਦੀ ਹੈ ਨਹੀਂ। ਪਰ ਆਹ ਜਿਹੜਾ ਕੁੜੀ ਕਰ ਗਈ, ਇਹ ਤਾਂ ਬਾਈ ਜੀ ਬਹੁਤ ਗਲਤ ਕਰਕੇ ਗਈ ਆ। ਜੇ ਸਹਿਮਤ ਹੋ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਤੱਕ ਵੀਡੀਓ ਪਹੁੰਚ ਸਕੇ, ਆਹ ਕੁੜੀ ਦੀ ਹਰਕਤ ਪਹੁੰਚ ਸਕੇ ਵੀ ਕਰਕੇ ਕੀ ਗਈ ਆ ਇਹ ਕੁੜੀ। ਸ਼ੇਅਰ ਕਰਿਓ ਜੀ ਵੀਡੀਓ ਨੂੰ। ਜਿੰਨੇ ਗੁੰਗੇ ਬਹਿਰੇ, ਦਿਮਾਗ ਤੋਂ ਪੈਦਲ, ਪਾਗਲ, ਜਿਨ੍ਹਾਂ ਦੀ ਦਵਾਈ ਚੱਲਦੀ ਆ, ਉਹਨਾਂ ਨੂੰ ਹੀ ਸਾਡੇ ਗੁਰੂ ਘਰ ਦਿਖਦੇ ਨੇ, ਹੋਰ ਕਿਸੇ ਨੂੰ ਨਹੀਂ ਦਿਖਦੇ। ਬੇਅਦਬੀਆਂ ਕਰ ਜਾਂਦੇ ਨੇ ਤਾਂ ਉਸ ਤੋਂ ਬਾਅਦ ਮਾਫੀਆਂ ਮੰਗ ਲੈਂਦੇ ਨੇ ਤੇ ਪਰਿਵਾਰ ਵੀ ਫਿਰ ਆ ਜਾਂਦੇ ਨੇ ਵੀ ਇਸ ਦੀ ਤਾਂ ਦਵਾਈ ਚੱਲ ਰਹੀ ਸੀ। ਕਿਉਂ ਬਈ, ਜੇ ਦਵਾਈ ਚੱਲ ਰਹੀ ਸੀ, ਜੇ ਦਿਮਾਗ ਤੋਂ ਪੈਦਲ ਆ, ਪਾਗਲ ਆ, ਇਹਨੂੰ ਪਤਾ ਨਹੀਂ ਲੱਗਦਾ ਕੀ ਕਰਨਾ, ਫਿਰ ਉਹ ਚੀਜ਼ ਕਿਵੇਂ ਪਤਾ ਲੱਗੀ ਵੀ ਜਿਹੜੀਆਂ ਬੇਅਦਬੀਆਂ ਕਰਦੇ ਨੇ? ਜਾਂ ਆਹ ਕੁੜੀ ਆ ਹੁਣ ਮਾਫੀਆ ਮੰਗ ਰਹੀ ਆ, ਇਹਦਾ ਇੰਨਾ ਦਾ ਦਿਮਾਗ ਹੈਗਾ ਨਾ ਵੀ ਮੈਂ ਕਿੱਥੇ ਆ ਤੇ ਕਿੱਥੇ ਯੋਗਾ ਕਰ ਰਹੀ ਆ ਤੇ ਮੈਨੂੰ ਕਰਨੀ ਚਾਹੀਦੀ ਹੈ ਜਾਂ ਨਹੀਂ। ਬਾਹਰ ਪਾਰਕ ਨਹੀਂ ਕੋਈ ਦਿਖੀ ਇਹਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਸਾਡੀ ਪ੍ਰਬੰਧਕਾਂ ਨੂੰ ਬੇਨਤੀ ਹੈ ਜੀ, ਇਸ ਕੁੜੀ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਇਦਾਂ ਦੀ ਹਰਕਤ ਨਾ ਕਰ ਸਕੇ। ਸਤਿ ਸ਼੍ਰੀ ਅਕਾਲ ਜੀ।